ਇੱਥੇ ਐਲਾਨ ਕਰਦੇ ਆ 2 ਤਰੀਕ ਦਾ, ਜਿਹੜੇ ਮੁਲਾਜ਼ਮ ਨੇ ਇਹਦਾ ਘਿਰਾਓ ਕਰਾਂਗੇ, ਇਹਨੂੰ 12 ਵਜੇ ਅਸੀਂ ਜਿੰਦਾ ਲਾਵਾਂਗੇ। ਅੱਛਾ, ਅਸੀਂ ਤਾਂ ਮਤਲਬ ਸਮਾਂ ਮੰਗਦੇ ਆ, ਮਹੀਨੇ ਦਾ ਦੇ ਦੇ, 20 ਦਿਨ ਦਾ ਦੇ ਦੇ, ਪੁੱਛ ਕੇ ਦੇ ਦੇ ਆਗੂਆਂ ਨੂੰ, ਆਪਦੇ ਨੂੰ ਤਹਾਂ ਮੁਲਾਜ਼ਮਾਂ ਨੂੰ ਵੀ ਜੀ ਤੁਸੀਂ ਦੱਸੋ, ਸਵਾ ਸਾਲ ਹੋ ਗਿਆ, ਵੀ ਇਹ ਬੰਦਿਆਂ ਦਾ ਕੋਈ ਮਸਲਾ ਹੱਲ ਹੋਊਗਾ?
ਦੇਖੋ ਜੀ, ਤੁਹਾਡੀ ਗੱਲ ਜਾਇਜ਼ ਹੈ, ਪਰ ਪਹਿਲੀ ਗੱਲ ਤਾਂ ਮੈਂ ਸਵਾ ਸਾਲ ਦਾ ਇੱਥੇ ਡਿਊਟੀ ਤੇ ਹਾਂ।
ਠੀਕ ਹੈ।
ਜਿਹੜੇ ਬੰਦੇ ਨੇ ਇਹਨਾਂ ਦਾ ਕੇਸ ਭੇਜਿਆ, ਇਹਨਾਂ ਨੂੰ ਪਤਾ। ਅੱਛਾ। ਉਹਨੇ ਭੇਜਿਆ ਵੇ ਦਿੱਲੀ। ਦਿੱਲੀ ਵਾਲੇ ਨੇ LIC ਨੂੰ ਪੇਮੈਂਟ ਫਾਰਵਰਡ ਕਰਤੀ। ਅੱਛਾ। LIC ਵਾਲੇ ਨੇ ਪੇਮੈਂਟ ਪਾਉਣੀ। ਅਸੀਂ ਤੁਹਾਡੇ ਕਹਿਣ ਤੇ ਉਹਨਾਂ ਨੂੰ ਰਿਮਾਈਂਡਰ ਵੀ ਭੇਜਤਾ। ਅੱਛਾ। ਓਕੇ ਕਿ ਨਹੀਂ? ਹੁਣ ਉਹ ਉਹਨਾਂ ਦਾ ਕੰਮ ਆ, ਸਾਡੇ ਮਹਿਕਮੇ ਦਾ ਕੰਮ ਨਹੀਂ। ਅੱਛਾ। ਇਹਦੇ ਮੁੰਡੇ ਦੇ ਕਹਿਣ ਤੇ ਅਸੀਂ ਆਪਦੇ ਤੌਰ ਤੇ ਇਹਨੂੰ ਗਾਈਡ ਕਰਕੇ ਇਹਦੇ ਥਰੂ ਅਸੀਂ ਚਿੱਠੀਆਂ ਫੇਰ ਕਢਾਈਆਂ ਨੇ, ਠੀਕ ਹੈ ਨਹੀਂ? ਤੇ ਇਹਨੇ ਮੁੰਡੇ ਨੇ ਭੇਜਿਆ, ਚਿੱਠੀਆਂ ਦੇ ਨੰਬਰ ਵੀ ਇਹਦੇ ਕੋਲ। ਅੱਛਾ। ਓਕੇ ਜੀ। ਤੇ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਦੱਸੋ? ਸਾਡੇ ਕੋਲ ਕੋਈ ਕੰਟੈਕਟ ਨੰਬਰ ਤਾਂ ਕਿਸੇ ਦਾ ਹੈ ਨਹੀਂ। ਆਪਣਾ ਮਹਿਕਮਾ ਡਾਕ ਰਾਹੀਂ ਚੀਜ਼ ਭੇਜ ਸਕਦਾ, ਡਾਕ ਰਾਹੀਂ ਜਵਾਬ।
ਠੀਕ ਹੈ।
ਪਰਸਨਲੀ ਸਾਡੇ ਕੋਲ ਕੋਈ ਜਵਾਬ।
ਜਿਹੜਾ ਉਹ ਜੀ ਬੀਮਾ ਭਰਿਆ, ਭਰਿਆ ਤਾਂ ਉਰੀ ਆ, ਉਰੀ ਇੱਥੇ ਹੀ?
ਬਿਲਕੁਲ ਭਰਿਆ ਜੀ।
ਉਰੇ ਭਰਿਆ।
ਗਵਰਨਮੈਂਟ ਦੇ ਘਰੇ ਭਰਿਆ ਤੁਸੀਂ ਨੇ।
ਹਾਂ,
ਗਵਰਨਮੈਂਟ ਦੇ ਘਰੇ ਤੁਸੀਂ ਰਜਿਸਟਰੀ ਬੁੱਕ ਕਰਾਈ ਆ, ਆਪਾਂ ਉਹਦਾ ਜਵਾਬ ਅੱਗੇ ਭੇਜਿਆ।
ਠੀਕ ਹੈ।
ਠੀਕ ਹੈ ਨਹੀਂ? ਜਦੋਂ ਉੱਥੋਂ ਕੋਈ ਜਵਾਬ ਆਊਗਾ, ਆਪਾਂ ਤੁਹਾਨੂੰ ਦੇ ਦਿਆਂਗੇ।
ਠੀਕ ਹੈ। ਨਹੀਂ, ਜੇ ਤਾਂ ਉਹ ਤਾਂ ਇਹ ਗੱਲ ਕਰਦੇ ਆ ਵੀ ਦੇਖੋ, ਗੱਲ ਤੁਹਾਡੀ ਵੀ ਸਹੀ ਹੈ।
ਹਾਂਜੀ।
ਪਰ ਅਸੀਂ ਹੁਣ ਇੰਨੀ ਖੱਜਲ ਖੁਆਰੀ, ਸਵਾ ਸਾਲ ਹੋ ਗਿਆ।
ਮੈਂ ਤੁਹਾਡੀ ਗੱਲ ਮੰਨਦਾ, ਤੁਸੀਂ ਗੱਲ ਨੂੰ
ਆਪੇ ਮੁਲਾਜ਼ਮ ਉਹ ਕਰਨਗੇ, ਪਰ ਅਸੀਂ
ਤੁਸੀਂ ਗੱਲ ਨੂੰ ਸਮਝੋ, ਜੇ ਤਾਂ ਤੁਸੀਂ ਕੋਈ ਮੈਨੂੰ ਪਰਸਨਲ, ਮੈਨੂੰ ਵਰਤਣ ਨੂੰ ਪੈਸੇ ਦਿੱਤੇ ਨੇ, ਫਿਰ ਤਾਂ ਮੈਂ ਤੁਹਾਡੀ ਗੱਲ ਮੰਨਦਾ ਭਈ ਸਵਾ ਸਾਲ ਹੋ ਗਿਆ, ਤੇਰੇ ਤੋਂ ਪੈਸੇ ਲੈਣੇ, ਤੂੰ ਦਿੰਦਾ। ਇਹਨਾਂ ਨੇ ਇੱਕ ਕਾਗਜ਼ ਭਰਿਆ, ਬੀਮਾ ਹੋਇਆ ਪਿਆ, ਆਪਾਂ ਅੱਗੇ ਭੇਜਤਾ, ਠੀਕ ਹੈ ਨਹੀਂ? ਹੁਣ ਉੱਪਰੋਂ ਪੇਮੈਂਟ ਨਹੀਂ ਆ ਰਹੀ, ਆਪਾਂ ਰਿਮਾਈਂਡਰ ਭੇਜਤਾ, ਰਿਮਾਈਂਡਰ ਦੁਬਾਰੇ ਫੇਰ ਭੇਜਤਾ, ਇਹਦੇ ਥਰੂ ਭੇਜਿਆ ਮੁੰਡੇ ਨੂੰ, ਡਿਵੀਜ਼ਨ ਆਫਿਸ ਉੱਥੇ ਭੇਜਿਆ। ਮੈਂ ਇਹਦੇ ਵਿੱਚ ਕੀ ਕਰ ਸਕਦਾ ਦੱਸੋ?
ਚਲੋ ਜੀ, ਦੇਖੋ, ਅਸੀਂ 2 ਤਰੀਕ ਦਿੰਦੇ ਆ, 2 ਤਰੀਕ ਤਾਈਂ ਮੇਰੀ ਇੱਕ ਗੱਲ ਸੁਣ ਲਓ ਜੀ, ਮੇਰੀ ਸੁਣ ਤਾਂ ਲਓ ਪਹਿਲਾਂ।
ਉਹ ਸਰ, ਦੋ ਮੈਂ ਤੁਹਾਨੂੰ ਅੱਜ ਹੀ ਕਹੀ ਨਾ, ਮੈਨੂੰ ਤਰੀਕ ਨਾਲ ਕੋਈ ਮਤਲਬ ਨਹੀਂ।
ਤੇਰਾ ਕੋਈ ਮਤਲਬ, ਠੀਕ ਹੈ।
ਠੀਕ ਹੈ ਨਹੀਂ ਜੀ? ਹਾਂ। ਮੈਂ ਤੁਹਾਨੂੰ ਕਹੀ ਜਾਂਦਾ ਵੀ ਸਰ, ਜਦੋਂ ਤੁਸੀਂ ਮੇਰੇ ਕੋਲ ਤੁਸੀਂ ਚਿੱਠੀ ਭੇਜਤੀ, ਤੁਸੀਂ ਮੈਨੂੰ ਇੱਕ ਰਿਟਨ ਚ ਲੈਟਰ ਭੇਜ ਦਿਓ, ਮੈਂ ਉਹੀ ਲੈਟਰ ਗਾਹਾਂ ਭੇਜ ਦੂੰ, ਮੇਰਾ ਕੰਮ
ਲੈਟਰ ਤਾਂ ਤੂੰ ਭੇਜ ਦੀ, ਹੁਣ ਅਸੀਂ ਪਾਵਾਂਗੇ ਸਾਰਾ ਕੁਝ, ਤੂੰ ਗਾਹਾਂ ਭੇਜ ਦੀ।
ਤੁਸੀਂ ਫੇਰ ਉਹੀ ਗੱਲ, ਤੁਸੀਂ ਮੇਰੇ ਕੋਲ ਕੋਈ ਚੀਜ਼ ਮੇਰੇ ਕੋਲ ਲੈ ਕੇ ਆਏ ਵੀ ਆਹ ਸਾਡਾ ਡਾਕੂਮੈਂਟ ਹੈ ਜੀ, ਅੱਗੇ ਭੇਜ ਦਿਓ, ਮੈਂ ਉਹਨੂੰ ਗਾਹਾਂ ਭੇਜ ਦੂੰ, ਮੈਂ ਰੱਖਣੀ ਨਹੀਂ ਕੋਲ।
ਹਾਂ। ਸੰਗਰੂਰ ਤਾਈਂ ਜਾਇਆ ਯਾਰ, ਧੱਕੇ ਖਾਏ, ਅਸੀਂ ਕਰੀਏ ਕੀ, ਅਸੀਂ ਕਿਹਨੂੰ ਉਹ ਕਰੀਏ?
ਮੈਂ ਇਹਦੇ ਵਿੱਚ ਕੁਝ ਕਰ ਹੀ ਨਹੀਂ ਸਕਦਾ ਜੀ।
ਅੱਜ ਤਾਂ ਜਿੱਥੇ
ਮੇਰੇ ਕੋਲੇ ਇੱਕ ਆਰਟੀਕਲ ਤੁਸੀਂ ਲੈ ਕੇ ਆਓਗੇ, ਆ ਮੇਰਾ ਬੁੱਕ ਕਰ ਦਿਓ ਜੀ, ਮੈਂ ਬੁੱਕ ਕਰਤਾ, ਜਿਹੜੇ ਐਡਰੈਸ ਨੂੰ ਜਾਣਾ ਉਹਨੂੰ ਚਲਿਆ ਗਿਆ, ਸਾਡਾ ਕੰਮ ਨਹੀਂ।
ਪਰ ਤੁਸੀਂ ਉਹ ਤਾਂ ਗੱਲ ਤੇ ਤਾਂ ਆ ਨਹੀਂ ਰਹੇ ਜਿਹੜੀ।
ਨਹੀਂ, ਪਰ ਮੇਰੀ ਜਦੋਂ ਕੰਮ ਹੀ ਨਹੀਂ ਜੀ ਮੇਰਾ ਇਹ।
ਉਹ ਕੰਮ ਦਾ ਤੁਸੀਂ ਯਾਰ ਇੱਕ ਗੱਲ ਤਾਂ ਕਰ ਸਕਦੇ, ਤਾਂ ਆਪਦੇ ਮੁਲਾਜ਼ਮ ਨੂੰ ਕਿਸੇ ਨੂੰ ਫੋਨ ਕਰਕੇ ਤਾਂ ਨਾਲੇ ਮੁਲਾਜ਼ਮ ਆਉਣਗੇ।
ਆਪਾਂ ਜਦੋਂ ਦਿੱਲੀ ਨੂੰ, ਦਿੱਲੀ ਜਿਹੜਾ ਆਪਣਾ ਉੱਥੇ ਪੋਸਟ ਆਫਿਸ ਹੈਗਾ ਸਾਡਾ, ਉਹ ਸੰਸਦ ਮਾਰਗ ਪੋਸਟ ਆਫਿਸ ਹੈਗਾ, ਅਸੀਂ ਉਹਨੂੰ ਚਿੱਠੀ ਭੇਜਣੀ ਆ, ਉਹਨਾਂ ਨੇ ਅੱਗੇ ਭੇਜਣੀ ਹੈ LIC ਨੂੰ। ਸਾਡੇ ਕੋਲ ਜਵਾਬ ਆ ਗਿਆ ਸੀ ਵੀ LIC ਨੂੰ ਮਾਰਕ ਕਰਤਾ। ਹੁਣ LIC ਵਾਲੇ ਪਾਉਂਦੇ ਨਹੀਂ ਪੇਮੈਂਟ, ਮੈਂ ਕੀ ਕਰ ਸਕਦਾ?
ਇਹ ਮਤਲਬ ਤੁਹਾਡਾ ਮਸਲਾ ਹੈ ਨਹੀਂ?
ਬਿਲਕੁਲ ਨਹੀਂ ਜੀ ਸਾਡਾ ਹੈਗਾ। ਉਹਨਾਂ ਨੇ LIC ਵਾਲਿਆਂ ਨੂੰ ਮਾਰਕ ਕਰਿਆ ਹੋਇਆ।
ਅੱਛਾ।
ਸਾਡੇ ਕੋਲੇ ਜਵਾਬ ਆ, ਮੁੰਡੇ ਨੂੰ ਦਿਖਾਇਆ ਹੋਇਆ, ਪੁੱਛੋ।
ਠੀਕ ਹੈ ਜੀ, ਠੀਕ ਹੈ।
ਦਿਖਾਇਆ ਹੋਇਆ ਵੀਰੇ ਕਿ ਨਹੀਂ ਤੁਹਾਨੂੰ?
ਬਸ ਤੁਹਾਡਾ ਇਹ ਮਸਲਾ ਹੀ ਨਹੀਂ ਹੈਗਾ ਤੁਹਾਡਾ ਇਹ।
ਨਹੀਂ, ਮਸਲਾ ਸਾਡੇ ਥਰੂ ਹੈ, ਪਰ ਇਹ ਸਾਡਾ ਨਹੀਂ ਹੈਗਾ, LIC ਨੇ ਪੇਮੈਂਟ ਪਾਉਣੀ ਹੈ।
ਚਲੋ, ਤੁਸੀਂ ਜਿਹੜਾ ਕੋਈ ਕਰਤਾ ਠੀਕ ਹੈ।
ਨਹੀਂ, ਅਸੀਂ
ਮੇਰੀ ਗੱਲ ਸੁਣੋ, ਇੱਕ ਬਾਰ ਮੈਂ ਵਾਲੀ ਨਹੀਂ ਕਰਦਾ। ਅਸੀਂ 2 ਤਰੀਕ ਦਿੰਦੇ ਹਾਂ, 2 ਨੂੰ ਜੇ ਸਾਨੂੰ ਸਮਾਂ ਦਿੰਦੇ ਹੋ, ਤੇ ਉੱਥੋਂ ਪੁੱਛ ਕੇ ਮਹੀਨਾ ਤੋਂ 20 ਦਿਨ ਦਾ, ਨਹੀਂ ਅਸੀਂ 2 ਤਰੀਕ ਨੂੰ ਬੈਠਾਂਗੇ।
ਕਿੱਥੋਂ ਸਮਾਂ ਦੇ, ਤੁਸੀਂ ਤਾਂ ਮੈਨੂੰ ਪਰਸਨਲ ਕਹਿ ਰਹੇ ਹੋ ਵੀ ਮੈਂ ਤੁਹਾਡੇ ਪੇਮੈਂਟ ਪਵਾਵਾਂ। ਮੈਂ ਤਾਂ ਇੱਕ ਚਿੱਠੀ ਹੈ, ਮੈਂ ਤਾਂ ਜਰੀਆ ਭੇਜ ਇੱਕ ਕਿਸਮ ਦਾ। ਤੁਸੀਂ ਮੈਨੂੰ ਰਿਮਾਈਂਡਰ ਦੇ ਦਿਓ, ਮੈਂ ਅੱਗੇ ਭੇਜ ਦੂੰਗਾ।
ਬਸ ਠੀਕ ਹੈ।
ਗੱਲ ਆ ਹੈ ਜੀ।
ਚਲੋ।
ਦੱਸੋ ਆਪਾਂ ਨੇ ਇਹਦੇ ਚ ਕੀ ਕਰ ਸਕਦੇ?
ਠੀਕ ਹੈ ਜੀ, ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਛਾਜਲੀ ਡਾਕਖਾਨੇ ਦੇ ਮੂਹਰੇ ਖੜ੍ਹੇ ਹਾਂ। ਜੋ ਇੱਕ ਮਸਲਾ ਹੈ, ਸਵਾ ਸਾਲ ਹੋ ਗਿਆ ਉਹਨੂੰ ਬੀਮਾ, ਉਰੇ ਮੁਲਾਜ਼ਮ ਬੀਮਾ ਭਰਦਾ ਸੀ ਤੇ ਉਹਦਾ ਕੋਈ ਸਵਾ ਸਾਲ ਡੈਥ ਹੋਈ ਨੂੰ ਹੋ ਗਈ ਤੇ ਅਸੀਂ ਭੌਂਕ ਦੋ ਗੇਲ ਸੰਗਰੂਰ ਜਾਏ ਤੇ ਚੰਡੀਗੜ੍ਹ ਵੀ ਜਾਏ, ਤਾਂ ਸਾਨੂੰ ਕੋਈ ਮੁਲਾਜ਼ਮ ਸਮਾਂ ਨਹੀਂ ਦੇ ਰਹੇ ਵੀ ਅਸੀਂ ਮਹੀਨੇ ਨੂੰ ਕਰ ਦਿਆਂਗੇ ਜਾਂ 2 ਮਹੀਨਿਆਂ ਨੂੰ ਦੇ ਦਿਆਂਗੇ। ਕੋਈ ਇਹਦਾ ਮਸਲਾ ਹੱਲ ਨਹੀਂ ਹੋ ਰਿਹਾ। ਪਹਿਲਾਂ ਯਾਰ ਜਾਂ ਤਾਂ ਹੁਣ ਤੂੰ। ਅੱਛਾ ਜੀ, ਉਸ ਤੋਂ ਬਾਅਦ ਇਹ ਪਰਿਵਾਰ ਦੇਖੋ, ਇਹਨਾਂ ਦੇ ਪੈਸੇ ਸਹੀ ਬਣਦੇ ਨੇ, ਇਹਨਾਂ ਨੇ ਖੱਜਲ ਖੁਆਰੀ ਕਰ ਰੱਖੀ ਹੈ। ਇੱਥੇ ਕਿਤੇ ਵੀ ਆ ਸਾਰੇ ਉਰੇ ਜਿਹੜੇ ਸਰਕਾਰੀ ਦਫ਼ਤਰ ਨੇ, ਉਹਨਾਂ ਦੇ ਵਿੱਚ ਬਹੁਤ ਹੈਰਾਨ ਕਰਿਆ ਜਾਂਦਾ। ਇਹਦਾ 2 ਲੱਖ ਹੈ, ਪਤਾ ਨਹੀਂ 1.75 ਲੱਖ ਰੁਪਈਆ ਹੈ, ਸਾਰੇ ਇਹ ਡਾਕੂਮੈਂਟ ਅਸੀਂ ਪੂਰੇ ਕਰਤੇ, ਪਰ ਅੱਜ ਅਸੀਂ ਇਹ ਮੁਲਾਜ਼ਮਾਂ ਨੂੰ ਮਿਲੇ। ਪਹਿਲਾਂ ਤੜਕੇ ਮਿਲਿਆ, ਤੜਕੇ ਕਹਿੰਦੇ ਵੀ ਸਾਡਾ ਇਹ ਕੋਈ ਮੈਟਰ ਨਹੀਂ ਹੈਗਾ, ਅਸੀਂ ਤਾਂ ਕਾਗਜ਼ ਪੱਤਰ ਭੇਜ ਦਿੱਤੇ। ਅਸੀਂ ਹੁਣ ਫੇਰ ਮਿਲਿਆ, ਪਰ ਇਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ ਵੀ ਅਸੀਂ ਗਾਹਾਂ ਆਪਦੇ ਵੱਡੇ ਅਫਸਰ ਨੂੰ ਪੁੱਛ ਕੇ ਤੁਹਾਨੂੰ ਸਮਾਂ ਦੇ ਦਿਆਂਗੇ। ਇਹ ਗੱਲ ਤੋਂ ਭੱਜ ਗਏ ਇਹ। ਪਰ ਅੱਜ ਅਸੀਂ ਇੱਥੇ ਐਲਾਨ ਕਰਦੇ ਹਾਂ, 2 ਤਰੀਕ ਦਾ ਅਸੀਂ ਉਰੇ ਪੱਕਾ ਇਹਦੇ ਜਿਹੜੇ ਮੁਲਾਜ਼ਮ ਨੇ ਇਹਦਾ ਘਿਰਾਓ ਕਰਾਂਗੇ। ਇਹਨੂੰ 12 ਵਜੇ ਅਸੀਂ ਜਿੰਦਾ ਲਾਵਾਂਗੇ। 12 ਵਜੇ, 2 ਤਰੀਕ ਤਾਈਂ ਸਾਨੂੰ ਕੋਈ ਸਮੇਂ ਦਾ ਟਾਈਮ ਇਹਨਾਂ ਦਾ ਆਉਂਦਾ ਹੈ ਤਾਂ ਠੀਕ ਹੈ, ਨਹੀਂ 2 ਤਰੀਕ ਦਾ ਪ੍ਰੋਗਰਾਮ ਅਸੀਂ ਸੁਨਾਮ ਬਲਾਕ ਦੇ ਵੱਲੋਂ ਆਗੂਆਂ ਦੇ, ਸਾਰੇ ਆਗੂਆਂ ਦੇ ਸੱਦੇ ਤੇ ਅਸੀਂ ਅੱਜ 2 ਤਰੀਕ ਦਾ ਸਮਾਂ ਦੇ ਦਿੱਤਾ ਇਹਨਾਂ ਨੂੰ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਅੱਜ ਪਿੰਡ ਛਾਜਲੀ ਦੇ ਵਿੱਚ, ਸਟੇਟੀ ਦੇ ਵਿੱਚ ਜੋ ਮਤਲਬ ਡਾਕਖਾਨਾ ਜੀ, ਉਹਦੇ ਸਾਹਮਣੇ ਖੜ੍ਹੇ ਹਾਂ ਜੀ। ਅਸੀਂ ਪਹਿਲਾਂ ਆਪਣੇ ਪ੍ਰਧਾਨ ਜੀ ਵੀ ਪਹਿਲਾਂ ਬੋਲ ਕੇ ਦੱਸੇ ਨੇ, ਇਹਨਾਂ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਵੀ ਇਹਨਾਂ ਨੂੰ ਇਹ ਕਹਿੰਦੇ ਹੈਗੇ ਵੀ 2 ਤਰੀਕ ਤੱਕ ਦਾ ਹੀ ਤੁਹਾਨੂੰ ਸਮਾਂ ਦਿੰਦੇ ਹਾਂ। ਜੇ 2 ਤਰੀਕ ਤੋਂ ਸਮਾਂ ਲੰਘੂਗਾ ਤਾਂ ਅਸੀਂ ਇੱਥੇ ਬੈਠਾਂਗੇ ਵੀ ਜੀ, ਇਹਨਾਂ ਦਾ ਘਿਰਾਓ ਵੀ ਕਰਾਂਗੇ ਜੀ। ਇਹ ਇਕਾਈ ਪਿੰਡ ਛਾਜਲੀ ਦੀ ਵੱਲੋਂ ਜੀ ਅਸੀਂ ਇਹ ਬੋਲ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।